ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਪਿੰਡ ਡੱਲੇਵਾਲ, ਜੋ ਕਿ ਸਰਦਾਰ ਜਗਜੀਤ ਸਿੰਘ ਜੀ ਦਾ ਘਰ ਹੈ। ਤੁਹਾਨੂੰ ਇਹ ਅਸੀਂ ਦਿਖਾ ਰਹੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਘਰ ਹੈ ਜਿਹੜਾ ਸਾਰਾ ਹੀ। ਇੱਧਰਲੇ ਪਾਸੇ ਡੰਗਰਾਂ ਵਾਸਤੇ, ਹੋਰ ਸਮਾਨ ਸੰਦੇ ਵਾਸਤੇ ਆ ਜਾਂਦਾ, ਜੋ ਕਿ ਇਹਨਾਂ ਦਾ ਸਾਰਾ ਸੰਦਾ ਉਰੇ। ਟਰੈਕਟਰ ਸਾਹਮਣੇ ਖੜ੍ਹਾ ਇੱਕ ਉਣਾਹਠ ਗਿਆਰਾਂ ਇਹਨਾਂ ਕੋਲ। ਅਤੇ ਆਹ ਉਹਨਾਂ ਦਾ ਘਰ ਆ ਸਾਰਾ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ। ਅਤੇ ਇੱਧਰ ਅਤੇ ਆਹ ਦੇਖ ਲਓ, ਆਹ ਸਾਰਾ ਉਹਨਾਂ ਦਾ ਜੋ ਕਿ ਇਹ ਘਰ ਆ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ। ਅਤੇ ਇੱਧਰ ਪੋਤਰੇ ਖੜ੍ਹੇ ਆ ਉਹਨਾਂ ਦੇ, ਡੱਲੇਵਾਲ ਜੀ ਦੇ। ਅਤੇ ਸਾਰਾ ਤੁਹਾਨੂੰ ਇਹ ਅਸੀਂ ਬਾਹਰ ਤੇ ਦ੍ਰਿਸ਼ ਆ ਜਿਹੜਾ ਪੂਰੇ ਘਰ ਦਾ ਇਹ ਤੁਹਾਡੇ ਕੋਲ ਦਿਖਾ ਰਹੇ ਹਾਂ। ਸਾਰੀਆਂ ਜਿੰਨੇ ਵੀ ਸਾਡੀ ਸੋਸ਼ਲ ਮੀਡੀਆ ਨਾਲ ਸਾਡੇ ਵੀਰ ਭੈਣ ਜੁੜੇ ਹੋਏ ਆ, ਸਾਰਾ ਇਹ ਦ੍ਰਿਸ਼ ਆ ਜਿਹੜਾ ਉਹਨਾਂ ਦੇ ਅੰਦਰ ਦੇ, ਜੋ ਕਿ ਉਹਨਾਂ ਦਾ ਮਕਾਨ ਆ, ਅੰਦਰ ਘਰ ਆ ਉਹਨਾਂ ਦਾ, ਇਹ ਸਾਰਾ ਤੁਹਾਨੂੰ ਉਹਨਾਂ ਦਾ ਦਿਖਾ ਰਹੇ ਹਾਂ। ਇਹ ਸਾਡੇ ਜੋ ਆਗੂ ਨੇ ਆਪਣੇ, ਇਹ ਅੰਦਰਲਾ ਦ੍ਰਿਸ਼ ਆ ਸਾਰੇ ਘਰ ਦਾ, ਤੁਸੀਂ ਦੇਖ ਸਕਦੇ ਆ। ਇਸ ਘਰ ਨੂੰ ਸਾਡੇ ਜਿੰਨੇ ਵੀ ਸੋਸ਼ਲ ਮੀਡੀਆ ਨਾਲ ਜੁੜੇ ਵੇ ਸਾਡੇ ਵੀਰ ਭਾਈ ਭੈਣ, ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਘਰ ਬਾਰੇ, ਕਿਹੋ ਜਿਹਾ ਇਹਨਾਂ ਦਾ ਘਰ ਹੈ। ਹੋਰ ਆਗੂਆਂ ਦੇ ਵੀ ਤੁਸੀਂ ਬੜੇ ਬੜਿਆਂ ਦੇ ਦੇਖਦੇ ਆ ਮਹਿਲ ਪਾਏ ਵੇ, ਪਰ ਆਹ ਦੇਖ ਲਓ ਇਹਨਾਂ ਦਾ ਇੱਕ ਸਾਹਮਣੇ ਤੁਹਾਡੇ ਇਹ ਕੈਸਾ ਇਹਨਾਂ ਨੇ ਮਹਿਲ ਬਣਾਇਆ ਵਾ ਆਪਣਾ। ਇਹ ਆ ਤੁਹਾਡੇ ਸਾਹਮਣੇ ਸਾਰੀ ਦ੍ਰਿਸ਼ ਆ ਜੀ, ਉਹ ਤੁਹਾਨੂੰ ਮੈਂ ਇਹ ਦਿਖਾ ਰਿਹਾ ਉਹਨਾਂ ਦਾ ਘਰ ਦਾ ਸਾਰਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।